ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਦੇਵ ਮਿੰਦੂ ਦੀ ਬੇਟੀ ਰਵਦੀਪ ਕੌਰ ਦਾ ਅਪੈਂਡਿਕਸ ਦਾ ਆਪਰੇਸ਼ਨ ਹੋਇਆ ਸੀ। ਸੋ ਉਹ ਪਹਿਲਾਂ ਹਸਪੀਟਲ ਦੇ ਵਿੱਚ ਸੀ ਤੇ ਹੁਣ ਰਵਦੀਪ ਨੂੰ ਡਿਸਚਾਰਜ ਮਿਲ ਗਿਆ ਹੈ। ਹੁਣ ਰਵਦੀਪ ਘਰੇ ਆ ਗਈ ਹੈ। ਉਹਨਾਂ ਨੇ ਇੱਕ ਪੋਸਟ ਪਾ ਕੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਹੁਣ ਦੀਪ ਠੀਕ ਹੈ ਤੇ ਉਸ ਨੂੰ ਹਸਪੀਟਲ ਦੇ ਵਿੱਚ ਛੁੱਟੀ ਮਿਲ ਗਈ ਹੈ, ਹਨਾ। ਵਾਹਿਗੁਰੂ ਨੇ ਮਿਹਰ ਕੀਤੀ ਹੈ। ਬੱਚੀ ਨੂੰ ਸਾਰੇ ਜਣੇ ਹੌਸਲਾ ਦਿਓ, ਕਿਉਂਕਿ ਇਹ ਉਹਨਾਂ ਦੇ ਟਾਈਮ ਘਰ ਸਾਰੇ ਫੈਮਿਲੀ ਮੈਂਬਰਾਂ ਲਈ, ਹੈ ਨਾ, ਇਹ ਬਹੁਤ ਹੀ ਔਖਾ ਟਾਈਮ ਆ। ਸੋ ਸਾਰੇ ਉਹਨਾਂ ਨੂੰ ਹੌਸਲਾ ਦਿਓ। ਬੱਚੇ ਜਿੰਨਾ ਆਪਾਂ ਉਹਨੂੰ ਹੌਸਲਾ ਦੇਵਾਂਗੇ, ਉਨੀ ਜਲਦੀ ਹੀ ਦੀਪ ਠੀਕ ਹੋਵੇਗੀ, ਹੈ ਨਾ। ਕਿਉਂਕਿ ਕਹਿੰਦੇ ਹੁੰਦੇ ਆ, ਦੁਆ ਨਾਲੋਂ ਦੁਆ ਕੰਮ ਆਉਂਦੀ ਹੈ, ਦਵਾ ਨਾਲੋਂ, ਹੈ ਨਾ। ਤੇ ਸਾਰੇ ਜਾਣੇ ਹੌਸਲਾ ਦਿਓ, ਬੱਚੀ ਜਲਦੀ ਜਲਦੀ ਠੀਕ ਹੋਵੇ, ਹੈ ਨਾ, ਪਹਿਲਾਂ ਦੀ ਤਰ੍ਹਾਂ ਵਧੀਆ ਉਹ ਚੱਲਣ ਫਿਰਨ ਲੱਗੇ, ਹੈ ਨਾ। ਸੋ ਬਹੁਤ ਹੀ ਭਾਵੁਕ ਕਰਨ ਵਾਲੀ ਵੀਡੀਓ ਆ, ਹੈ ਨਾ। ਤੇ ਉਸ ਤੁਰਿਆ ਨਹੀਂ ਜਾ ਰਿਹਾ, ਦੇਖਿਆ ਨਹੀਂ ਜਾਂਦਾ, ਦੇਵੀ ਜੀ ਉਸ ਨੂੰ ਚੱਕ ਕੇ, ਹੈ ਨਾ, ਤੇ ਲੈ ਕੇ ਜਾ ਰਹੇ ਆ, ਹੈ ਨਾ। ਸੋ ਪਰਮਾਤਮਾ ਸਾਰੇ ਫਿਰ Devgan ਫੈਮਿਲੀ ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਕੋਈ ਵੀ ਦੁੱਖ ਤਕਲੀਫ ਨਾ ਆਵੇ, ਹੈ ਨਾ। ਸਾਰੇ ਜਣੇ ਇਹੀ ਦੁਆ ਕਰੋ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਵੀ ਕਰਿਓ ਜੀ, ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।